ਜੀ ਵੀਰ ਜੀ, ਪਿੰਡ ਦੇ ਲੋਕਾਂ ਭੈਣ ਜੀ ਹੋਣਾਂ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ, ਮੈਂ ਪਿੰਡ ਕੌਂਟਿਆਂ ਤੋਂ, ਮੇਰੀ ਮਿਸਿਸ ਜੀ ਸਰਪੰਚ ਬਣੇ ਨੇ, ਮੈਂ ਉਹਨਾਂ ਦਾ ਹਸਬੈਂਡ ਜੀ, ਘਰ ਵਾਲਾ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪਹਿਲਾਂ ਤਾਂ ਸਾਰੇ ਪਿੰਡ ਦਾ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਤੇ ਸਾਡੀ ਕੋਸ਼ਿਸ਼ ਇਹੋ ਰਹੇਗੀ ਅਸੀਂ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਈਏ, ਵੱਧ ਤੋਂ ਵੱਧ ਕੰਮ ਕਰਾ ਕੇ ਤੇ ਪਿੰਡ ਵਾਲਿਆਂ ਨੂੰ ਕਰਕੇ ਦੱਸੀਏ ਕਿ ਵਾਕਈ ਤੁਸੀਂ ਸਾਨੂੰ ਸਪੋਰਟ ਕੀਤੀ ਹੈ ਤੇ ਅਸੀਂ ਵੀ ਇਸ ਲਾਇਕ ਹੈਗੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਪਏ ਸੀ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਵਾਏ ਜਾਣੇ ਆ?
ਸਾਡੇ ਤਕਰੀਬਨ ਕਾਫੀ ਕੰਮ ਹੈ ਜੀ ਪਿੰਡ ਦੇ, ਜਿਵੇਂ ਕਿ ਸਾਡਾ ਪਹਿਲਾ ਕੰਮ ਤੇ ਨਾਲੇ ਦਾ, ਪਿੰਡ ਦੇ ਪਾਣੀ ਦੇ ਨਿਕਾਸ ਦਾ ਜੀ, ਉਹ ਬਹੁਤ ਅਧੂਰਾ, ਲੋਕਾਂ ਦੀਆਂ ਗਲੀਆਂ ਬਹੁਤ ਜਾਮ ਹੋ ਗਈਆਂ, ਪਾਣੀ ਨਾਲ ਭਰੀਆਂ ਪਈਆਂ ਨੇ। ਬਹੁਤ ਹੀ ਇਹੋ ਜਿਹੇ ਕੰਮ ਨੇ, ਪਾਰਕ ਵਾਲੇ ਨੇ, ਲਾਈਟਾਂ ਵਾਲੇ ਨੇ, ਹੋਰ ਵੀ ਕਾਫੀ ਕੰਮ ਨੇ, ਗਲੀਆਂ ਬਣਨ ਵਾਲੀਆਂ, ਨਾਲੀਆਂ ਬਣਨ ਵਾਲੀਆਂ ਨੇ। ਤੇ ਜੰਜ ਘਰ ਸਾਡੇ ਕੋਈ ਨਹੀਂ, ਗਰਾਊਂਡ ਸਾਡੇ ਬੱਚਿਆਂ ਲਈ ਕੋਈ ਨਹੀਂ। ਬਹੁਤ ਇਹੋ ਜਿਹੇ ਕੰਮ ਨੇ ਜਿਹੜੇ ਕਰਨ ਵਾਲੇ। ਸਾਡੀ ਕੋਸ਼ਿਸ਼ ਇਹੋ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਇਹ ਜਿਹੜੇ ਕੰਮ, ਜਿਹੜੀ ਅਧੂਰੀ ਸਮੱਸਿਆ ਸੀ ਪੂਰੀ ਕਰ ਸਕੀਏ।
ਜੀ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਾਡੀ ਨੌਜਵਾਨਾਂ ਵਾਸਤੇ ਇਹੋ ਕੋਸ਼ਿਸ਼ ਰਹੇਗੀ ਜੀ, ਅਸੀਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਖੇਡਣ ਵਾਸਤੇ ਸਮਾਨ ਮੁਹੱਈਆ ਕਰਾਵਾਂਗੇ, ਪਲੇ ਗਰਾਊਂਡ ਬਣਾ ਕੇ ਦੇਵਾਂਗੇ। ਕੋਸ਼ਿਸ਼ ਸਾਡੀ ਇਹੋ ਹੀ ਹੋਏਗੀ ਜੀ। ਵੈਸੇ ਸਾਡੀ ਜ਼ਮੀਨ ਪਿੰਡ ਬਰਿਆਰ ਵਿੱਚ ਪੰਚਾਇਤੀ ਹੈਗੀ ਆ, ਅਸੀਂ ਕੋਸ਼ਿਸ਼ ਕਰਾਂਗੇ ਜੇ ਥੋੜ੍ਹੀ ਬਹੁਤੀ ਜ਼ਮੀਨ ਸਾਨੂੰ ਪਿੰਡ 'ਚ ਮਿਲ ਜੇ, ਉਹਦੇ ਵਾਸਤੇ ਅਸੀਂ ਗਰਾਊਂਡ ਦੇ ਸਕੀਏ ਬੱਚਿਆਂ ਨੂੰ ਖੇਡਣ ਵਾਸਤੇ, ਉਹਨਾਂ ਨੂੰ ਖੇਡਣ ਦਾ ਸਮਾਨ, ਹੋਰ ਜਿਸ ਤਰ੍ਹਾਂ ਜਿਹੜੀ ਵੀ ਚੀਜ਼ ਦੀ ਲੋੜ ਪਵੇ ਅਸੀਂ ਲਿਆ ਕੇ ਉਹਨਾਂ ਨੂੰ ਪ੍ਰੋਵਾਈਡ ਕਰਾ ਸਕੀਏ।
ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਹੁੰਦੀ ਆ, ਜਿਹੜੇ ਯੋਗ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਰਾਸ਼ਨ ਕਾਰਡ ਦੀ ਕੋਈ ਸਮੱਸਿਆ ਹੈਗੀ ਆ?
ਸਾਡੇ ਰਾਸ਼ਨ ਕਾਰਡ ਦੀ ਸਮੱਸਿਆ ਥੋੜ੍ਹੇ ਨਾਂ ਕਟੋਏ ਸੀ, ਚਲੋ ਅਸੀਂ ਪਵਾਤੇ ਨੇ, ਕੁਝ ਰਹਿ ਗਏ ਨੇ ਜਿਹੜੇ, ਉਹ ਵੀ ਅਸੀਂ ਕੋਸ਼ਿਸ਼ ਹੋਏਗੀ ਪਹਿਲ ਦੇ ਆਧਾਰ ਤੇ ਕਰਾ ਕੇ ਅਸੀਂ ਸਾਰੇ ਕੰਪਲੀਟ ਕਰਾ ਸਕੀਏ।
ਜੀ, ਫਿਲਹਾਲ ਸ਼ੈੱਡ ਬੰਦ ਚੱਲ ਰਹੀ ਹੈ, ਉਹਦੇ ਕਰਕੇ ਰੁਕਾਵਟ ਪੈ ਰਹੀ ਹੈ?
ਹਾਂਜੀ ਹਾਂਜੀ, ਥੋੜ੍ਹਾ ਜਿਹਾ ਉਹਦੇ ਕਰਕੇ ਥੋੜ੍ਹੀ ਮੁਸ਼ਕਲ ਆ ਰਹੀ ਹੈ।
ਜੀ ਸਰ, ਐਜੂਕੇਸ਼ਨ ਦੀ ਗੱਲ ਹੈ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ ਕਿ ਪਿੰਡ ਦੀ ਐਜੂਕੇਸ਼ਨ ਸਕੂਲ ਕਿੰਨਵੀਂ ਤੱਕ ਆ? ਕੀ ਲੱਗਦਾ ਤੁਹਾਨੂੰ ਸਟਾਫ ਦੀ ਕਮੀ ਹੈ ਇੱਥੇ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਨਹੀਂ, ਸਾਡੇ ਸਕੂਲ ਦਾ ਸਟਾਫ ਬਹੁਤ ਵਧੀਆ ਜੀ, ਪਿੰਡ ਦਾ ਬਹੁਤ ਵਧੀਆ, ਸਕੂਲ ਦੀ ਸਾਡੀ ਡਿਵੈਲਪਮੈਂਟ ਹੋਈ ਆ। ਬੱਚੇ ਬਹੁਤ ਲਾਇਕ ਨੇ ਤੇ ਬਹੁਤ ਵਧੀਆ ਸਾਡੇ ਬੱਚਿਆਂ ਨੂੰ ਸਹੂਲਤ ਮਿਲਦੀ ਆ, ਕੋਈ ਚੀਜ਼ ਦੀ ਕੋਈ ਕਮੀ ਨਹੀਂ। ਪਰ ਆਪਣੇ ਟੀਚਰ ਬਹੁਤ ਵਧੀਆ ਨੇ, ਬਹੁਤ ਵਧੀਆ ਚੱਲ ਰਿਹਾ ਜੀ।
ਜੀ ਸਰ, ਸੈਂਟਰਲ ਗਵਰਨਮੈਂਟ ਜਾਂ ਪੰਜਾਬ ਗਵਰਨਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਆਉਂਦੀਆਂ ਨੇ, ਸੋ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਇੱਕ ਸਰਪੰਚ ਦਾ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਵੇਖੋ ਜੀ, ਜਦੋਂ ਸਰਪੰਚ ਬਣਦਾ ਜੀ, ਉਹ ਪਿੰਡ ਦਾ ਇੱਕ ਸਾਂਝਾ ਨੁਮਾਇੰਦਾ ਬਣ ਜਾਂਦਾ, ਉਹਦੇ ਵਿੱਚ ਕੋਈ ਧੜੇਬਾਜ਼ੀ ਵਾਲੀ ਗੱਲ ਨਹੀਂ ਰਹਿ ਜਾਂਦੀ।
ਉਹ ਹਰ ਇੱਕ ਦੀ ਜਿਹੜੀ ਜੋ ਵੀ ਸਰਕਾਰੀ ਸਹੂਲਤ ਆਏਗੀ, ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ। ਕੋਈ ਧੜੇਬਾਜ਼ੀ ਵਾਲਾ ਕੋਈ ਵੀ ਮਸਲਾ ਇਹ ਪਿੰਡ ਵਿੱਚ ਨਹੀਂ ਹੈਗਾ ਜੀ, ਨਾ ਹੀ ਹੋਏਗਾ ਜੀ।
ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ। ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਪਿੰਡਾਂ 'ਚ ਲੜਾਈ ਝਗੜੇ ਹੋ ਜਾਂਦੇ ਨੇ, ਕਾਫੀ ਮਸਲੇ ਜਿਹੜੇ ਇਹੋ ਜਿਹੇ ਹੋ ਜਾਂਦੇ ਨੇ, ਪਰ ਮੇਰੀ ਸ਼ੁਰੂ ਤੋਂ ਕੋਸ਼ਿਸ਼ ਇਹੋ ਰਹੀ ਆ ਤੇ ਅੱਗੇ ਵੀ ਇਹੋ ਰਹੇਗੀ ਵੀ ਜੋ ਵੀ ਮਸਲਾ ਹੋਏਗਾ, ਉਹ ਪਿੰਡ ਵਿੱਚ ਹੀ ਨਿਬੇੜਿਆ ਜਾਏਗਾ, ਇਹ ਥਾਣੇ ਕਚਹਿਰੀਆਂ ਤੱਕ ਜਾਣ ਦੀ ਨੌਬਤ ਨਹੀਂ ਆਏਗੀ।
ਸਰ, ਮਨਰੇਗਾ ਦੀ ਗੱਲ ਹੈ ਕਿ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਸੋ ਜਿਹੜੇ ਨਜਾਇਜ਼ ਨਾਂ ਕਿਤੇ ਨਾ ਕਿਤੇ ਪੈ ਜਾਂਦੇ ਆ, ਸੋ ਕਿਵੇਂ ਦੇਖਿਆ ਜਾਏਗਾ ਤੁਹਾਡੇ ਵੱਲੋਂ?
ਮਨਰੇਗਾ ਤੇ ਸਾਡੇ ਪਿੰਡ 'ਚ ਕਾਫੀ ਜਿਹੜੇ ਆ ਮੈਂ ਕਾਰਡ ਬਣਵਾਏ ਆ ਜੀ। ਸਾਡੀ ਕੋਸ਼ਿਸ਼ ਆ ਵੀ ਹੋਰ ਵੀ ਵੱਧ ਤੋਂ ਵੱਧ ਬਣਾ ਕੇ ਸਾਰਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ ਤੇ ਸਾਡੀ ਪਹਿਲ ਦੇ ਆਧਾਰ ਤੇ ਇਹੋ ਹੀ ਆ ਵੀ ਸਾਰਿਆਂ ਨੂੰ ਰੁਜ਼ਗਾਰ ਮਿਲੇ। ਕੋਈ ਗਲਤ ਕਾਰਡ ਨਹੀਂ ਕਿਸੇ ਦਾ ਬਣੇਗਾ, ਜਿਹਨਾਂ ਨੂੰ ਜ਼ਿਆਦਾ ਜ਼ਰੂਰਤ ਆ ਉਹਨਾਂ ਨੂੰ ਸਹੂਲਤ ਦਿੱਤੀ ਜਾਏਗੀ।
ਜੀ ਸਰ, ਕਿਹੜਾ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਜਿਹੜਾ ਲੋੜੀਂਦਾ ਕੰਮ ਆ ਪਿੰਡ ਦੇ ਵਿੱਚ ਵਿਕਾਸ ਕਾਰਜ ਕਰਾਉਣ ਜਾ ਰਹੇ ਹੋ?
ਸਾਡਾ ਪਹਿਲ ਦੇ ਆਧਾਰ ਤੇ ਕੰਮ ਜੀ ਨਾਲੇ ਦਾ ਜੀ, ਬਹੁਤ ਸਮੱਸਿਆ। ਪਹਿਲ ਦੇ ਆਧਾਰ ਤੇ ਪਹਿਲਾਂ ਅਸੀਂ ਉਹ ਕੰਮ ਕਰਾਵਾਂਗੇ। ਉਸ ਤੋਂ ਬਾਅਦ ਬਾਕੀ ਜਿਹੜੇ ਜਿਹੜੇ ਹਿਸਾਬ ਨਾਲ ਸਾਨੂੰ ਸਰਕਾਰ ਵੱਲੋਂ ਆਏਗੀ, ਗ੍ਰਾਂਟ ਆਏਗੀ, ਉਸ ਹਿਸਾਬ ਨਾਲ ਅਸੀਂ ਕੰਮ ਕਰਾਵਾਂਗੇ।
ਜੀ ਜੀ ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੋ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਉਹ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਜੀ ਪਹਿਲਾਂ ਤੇ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਜੀ। ਬਾਕੀ ਮੈਂ ਕੋਈ ਇਕੱਲਾ ਹੀ ਸਰਪੰਚ ਨਹੀਂ, ਮੇਰੇ ਨਾਲ ਮੇਰੇ ਪਿੰਡ ਦੇ ਸਾਰੇ ਸਰਪੰਚ ਹੀ ਨੇ ਜੀ। ਮੈਂ ਸਾਰਿਆਂ ਦੀ ਸਲਾਹ ਨਾਲ ਚੱਲਾਂਗਾ। ਕਿਸੇ ਦਾ ਕੋਈ ਇਹੋ ਜਿਹਾ ਨਹੀਂ ਵੀ ਮੈਂ ਕਿਸੇ ਨੂੰ ਕਹਾਂ ਵੀ ਮੈਂ ਤੇਰਾ ਕੋਈ ਕਹਿਣਾ ਨਹੀਂ ਮੰਨਣਾ। ਸਾਰਿਆਂ ਦੀ ਸਲਾਹ ਲੈ ਕੇ ਕੰਮ ਕੀਤੇ ਜਾਣਗੇ। ਬਾਕੀ ਮੈਂ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।